ਹਾਂਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਨਾ ਅਕਸਰ ਹੀ ਇਹ ਗੱਲ ਹੁੰਦੀ ਆ ਵੀ ਲੋਕ ਆਪਦੇ ਸਕੇ ਮਾਂ-ਪਿਓ ਨੂੰ, ਜਿਨ੍ਹਾਂ ਨੇ ਉਹਨਾਂ ਨੂੰ ਪਾਲ ਕੇ ਵੱਡਾ ਕੀਤਾ ਹੁੰਦਾ, ਸਕੇ ਮਾਂ-ਪਿਓ ਨੂੰ ਅਕਸਰ ਲੋਕ ਘਰਾਂ ਦੇ ਵਿੱਚੋਂ ਕੱਢ ਦਿੰਦੇ ਆ ਤੇ ਬਿਰਧ ਆਸ਼ਰਮਾਂ ਬਿਰਧ ਆਸ਼ਰਮਾਂ ਦੇ ਵਿੱਚ ਪਾਏ ਜਾਂਦੇ ਆ। ਤੇ ਬਿਰਧ ਆਸ਼ਰਮਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਆਪਦੇ ਆਪ ਨੂੰ ਵੱਡੇ ਰਿਸਪੈਕਟਡ ਫੈਮਲੀਆਂ ਕਹਾਉਂਦੀਆਂ ਨਾ, ਤੇ ਉਹਨਾਂ ਦੇ ਬਜ਼ੁਰਗ ਜ਼ਿਆਦਾ ਪਾਏ ਜਾਂਦੇ ਆ। ਤੇ ਹੁਣ ਇਦਾਂ ਦੀ ਹੀ ਸਟੋਰੀ ਮੈਂ ਇੱਕ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗਿਆ ਵੀ ਇੱਕ ਇਦਾਂ ਦੇ ਲੋਕ ਹੁੰਦੇ ਆ ਵੀ ਜਿਹੜੇ ਆਪਦੇ ਮਾਂ-ਪਿਓ ਤੱਕ ਨੂੰ ਬਿਰਧ ਆਸ਼ਰਮਾਂ 'ਚ ਛੱਡ ਦਿੰਦੇ ਆ ਜਾਂ ਬਜ਼ੁਰਗ ਹੋ ਜਾਂਦੇ ਆ ਘਰੋਂ ਕੱਢ ਦਿੰਦੇ ਆ। ਤੇ ਇੱਕ ਇਦਾਂ ਦੇ ਵੀ ਫੈਮਿਲੀ ਹੁੰਦੀ ਆ, ਇੱਕ ਇਦਾਂ ਦਾ ਵੀ ਪਰਿਵਾਰ ਹੁੰਦੇ ਆ, ਇਦਾਂ ਦੇ ਵੀ ਲੋਕ ਹੁੰਦੇ ਆ ਜਿਨ੍ਹਾਂ ਤੋਂ ਕਿ ਕਿਸੇ ਬੇਜ਼ੁਬਾਨ ਦੇ ਇੱਕ ਕੰਡਾ ਵੱਜਿਆ ਤੱਕ ਨਹੀਂ ਜਰਿਆ ਜਾਂਦਾ ਗਾ। ਇਦਾਂ ਦੀ ਸਟੋਰੀ ਮੈਂ ਤੁਹਾਡੇ ਨਾਲ ਆਹ ਸ਼ੇਅਰ ਕਰਨ ਲੱਗਿਆ, ਇਸ ਡੌਗ ਦੀ ਸਟੋਰੀ, ਜਿਹਦੀ ਕਿ ਉਮਰ ਤਾਂ ਬਹੁਤ ਛੋਟੀ ਜਿਹੀ ਸੀਗੀ। ਛੋਟੀ ਉਮਰ ਹੋਣ ਦੇ ਬਾਵਜੂਦ ਵੀ ਪਤਾ ਨਹੀਂ ਕੀ ਵਿਚਾਰੇ ਤੇ ਕਸ਼ਟ ਆਇਆ ਵੀ ਇਹਨੇ ਇੰਨਾ ਇਹਨੂੰ ਦਰਦ ਹੰਢਾਉਣਾ ਪਿਆ, ਇੰਨਾ ਇਹਨੂੰ ਸੰਤਾਪ ਹੰਢਾਉਣਾ ਪਿਆ। ਤਾਂ ਇੱਕ ਕਈ ਬੰਦੇ ਇਦਾਂ ਦੇ ਹੁੰਦੇ ਆ ਨਾ ਵੀ ਜਿਹੜੇ ਡੌਗ ਨੂੰ ਵੀ ਵੇਖੋ ਜੇ ਕੋਈ ਗੱਲ ਹੋ ਗਈ ਤਾਂ ਘਰੋਂ ਕੱਢ ਦਿੰਦਗੇ ਜਾਂ ਕਿਤੇ ਦੂਰ ਛੱਡ ਆਉਣਗੇ ਵੀ ਹਾਂ ਵੀ ਸਾਡੇ ਹੁਣ ਇਹ ਗੱਲ ਨਾ ਪੈ ਜਾਵੇ, ਠੀਕ ਆ। ਤਾਂ ਇੱਕ ਇਹ ਪਰਿਵਾਰ ਸੀਗਾ, ਇੱਕ ਇਹ ਫੈਮਿਲੀ ਸੀਗੀ ਜਿਨ੍ਹਾਂ ਨੇ ਉਹਦੀ ਪੂਰੀ ਕੇਅਰ ਕੀਤੀ। ਦਰਅਸਲ ਇਹ ਛੋਟਾ ਜਿਹਾ ਬੱਚਾ ਸੀਗਾ, ਜਦੋਂ ਇਹ ਛੋਟਾ ਜਿਹਾ ਸੀ ਨਾ ਤੇ ਇਹਦੀ ਇੰਨੀ ਜ਼ਿਆਦਾ ਐਨਰਜੀ ਸੀਗਾ ਨਾ ਵੀ ਸਾਰਾ ਦਿਨ ਭੱਜਾ ਨੱਠੀ, ਇਹਦਾ ਸਾਰਾ ਦਿਨ ਦੌੜਦਾ ਭੱਜਦਾ ਰਹਿੰਦਾ ਹੁੰਦਾ ਸੀਗਾ। ਤਾਂ ਇੱਕ ਦਿਨ ਸਵੇਰੇ ਕੀ ਗੱਲ ਬਣਦੀ ਆ ਕਿ ਇਹਦੇ ਤੋਂ ਉੱਠਿਆ ਨਹੀਂ ਜਾਂਦਾ, ਇਕੱਲਾ ਸਿਰ ਤਾਂਹ ਚੱਕ ਕੇ ਤੇ ਬਸ ਖੜਾ ਰਹਿੰਦਾ, ਬੈਠਾ ਰਹਿੰਦਾ ਸੌਰੀ, ਤੇ ਇਹਦੇ ਤੋਂ ਉੱਠਿਆ ਨਹੀਂ ਜਾਂਦਾ ਗਾ। ਇਹ ਡੌਗ ਦਾ ਨਾਂ ਹੈਗਾ ਸਰਫੀ, ਤੇ ਸਰਫੀ ਡੌਗ ਤੋਂ ਉੱਠਿਆ ਨਹੀਂ ਜਾਂਦਾ ਗਾ। ਤਾਂ ਇਹਦੇ ਜਿਹੜੇ ਪੇਰੈਂਟਸ ਸੀਗੇ, ਇਹਦੇ ਜਿਹੜੇ ਮਾਲਕ ਸੀਗੇ, ਉਹ ਕਹਿੰਦੇ ਵੀ ਸ਼ਾਇਦ ਇਹਨੂੰ ਕੋਈ ਮਾੜੀ ਮੋਟੀ ਦਿੱਕਤ ਹੋਈ ਹੋਣੀ ਆ। ਤੇ ਉਹਨਾਂ ਨੇ ਕੀ ਕੀਤਾ ਵੀ ਇਹਨੂੰ ਨਾ ਕਿਸੇ ਡਾਕਟਰ ਤੋਂ, ਆਮ ਲੋਕਲ ਡਾਕਟਰ ਤੋਂ ਵੈਸੇ ਵੀ ਇਹਨੂੰ ਥੋੜ੍ਹੀ ਜਿਹੀ ਮੈਡੀਸਨ ਦਵਾਤੀ। ਇਹਨੂੰ ਲੱਗਾ ਵੀ ਸ਼ਾਇਦ ਮਾੜਾ ਮੋਟਾ ਵੈਸੇ ਕੋਈ ਇਹਨੂੰ ਭੱਜ ਨੱਠ ਹੋ ਗਿਆ, ਥੱਕ ਗਿਆ ਹੋਊਗਾ, ਤੇ ਇਹਨੂੰ ਦਵਾਈ ਦਵਾਤੀ ਤੇ ਇਹਨੂੰ ਉਹਨਾਂ ਨੇ ਕਿਹਾ ਥੋੜ੍ਹੇ ਟਾਈਮ 'ਚ ਠੀਕ ਹੋ ਜਾਊਗਾ। ਉਹ ਦਿਨ ਸਾਰਾ ਬੀਤ ਜਾਂਦਾ ਤੇ ਜਦੋਂ ਰਾਤ ਆਉਂਦੀ ਆ ਤਾਂ ਰਾਤ ਨੂੰ ਇਹਨੂੰ ਉਹ ਨਾ ਸੈਰ ਕਰਾਉਣ ਦੇ ਵਾਸਤੇ ਪਾਰਕ ਦੇ ਵਿੱਚ ਲੈ ਜਾਂਦੇ ਆ। ਤਾਂ ਪਾਰਕ ਦੇ ਵਿੱਚ ਇੱਕ ਇੱਦਾਂ ਦਾ ਮਾਹੌਲ ਬਣ ਜਾਂਦਾ ਕਿ ਡੌਗ ਤੋਂ ਤੁਰਿਆ ਨਹੀਂ ਜਾਂਦਾ ਜਮਾਂ ਵੀ, ਤੇ ਜਦੋਂ ਮਾੜਾ ਮਾੜਾ ਤੁਰਦਾ ਤੇ ਨਾਲ ਚੂੰ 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 ਰੋਂਦਾ ਜਾਣੀ ਕਿ, ਤੇ ਇਹਦੇ ਤੋਂ ਜਮਾਂ ਹੀ ਨਹੀਂ ਉੱਠਿਆ ਜਾਂਦਾ ਗਾ। ਤਾਂ ਫਿਰ ਉਸ ਤੋਂ ਬਾਅਦ ਇੱਦਾਂ ਦਾ ਟਾਈਮ ਆ ਜਾਂਦਾ ਇੱਕ ਵੀ ਇੱਕ ਇੱਦਾਂ ਵੀ ਜਾਣੀ ਕਿ ਕੁਝ ਕੁ ਜਿਹੜੀ ਮੈਂ ਤੁਹਾਨੂੰ ਇਹ ਸਟੋਰੀ ਸੁਣਾ ਰਿਹਾ ਕੁਝ ਕੁ ਮਿੰਟਾਂ ਦੀ ਹੋਈ ਆ ਜਾਣੀ ਕਿ। ਤੇ ਫਿਰ ਵਿੱਚ ਇੱਕ ਇੱਦਾਂ ਦੀ ਸਿਚੁਏਸ਼ਨ ਵੀ ਬਣ ਗਈ ਸੀ ਵੀ ਇਹਦਾ ਡੌਗ ਦਾ ਸਿਰ ਤੱਕ ਨਹੀਂ ਉਹ ਤੋਂ ਆਪ ਚੱਕਿਆ ਜਾਂਦਾ ਸੀਗਾ, ਉਹਦੇ ਮਾਲਕ ਡੌਗ ਦੇ ਸਿਰ ਨੂੰ ਵੀ ਆਪ ਸਹਾਰਾ ਦਿੰਦੇ ਸੀਗੇ। ਇੱਦਾਂ ਦੀ ਸਿਚੁਏਸ਼ਨ ਵੀ ਆ ਗਈ ਸੀਗੀ ਵਿੱਚ। ਫਿਰ ਇਹਨਾਂ ਨੇ ਕੀ ਕੀਤਾ, ਉਸੇ ਟਾਈਮ ਰਾਤ ਨੂੰ ਪਾਰਕ ਦੇ ਵਿੱਚੋਂ ਔਨ the spot ਹੀ ਖੜ੍ਹੇ ਪੈਰ ਜਾਣੀ ਕਿ ਇਸ ਡੌਗ ਨੂੰ ਵੈਟ ਦੇ ਕੋਲੇ ਲੈ ਕੇ ਗਏ।
ਉਹਨਾਂ ਨੇ ਪੂਰੀ ਇਹਦੀ ਜਾਣੀ ਕਿ A to Z ਜਿੰਨੇ ਵੀ ਟੈਸਟ ਬਣਦੇ ਸੀਗੇ ਉਹ ਸਾਰੇ ਟੈਸਟ ਕੀਤੇ ਤੇ ਟੈਸਟਾਂ ਦੇ ਵਿੱਚ ਕੁਝ ਨਹੀਂ ਆਇਆ। ਆਖਰਕਾਰ ਨੂੰ ਹਾਨੀ ਸਰ ਨੂੰ ਇੱਕ ਵਾਰੀ ਕਹਿੰਦੇ ਡਾਕਟਰ ਕਹਿੰਦੇ ਵੀ ਆਪਾਂ ਐਮ ਆਰ I ਦਾ ਕਰਕੇ ਦੇਖੀਏ। ਉਹਨਾਂ ਨੇ ਲਾਸਟ ਤੇ ਜਦੋਂ ਐਮ ਆਰ I ਕੀਤੀ ਤੇ ਐਮ ਆਰ I ਦੇ ਵਿੱਚ ਇਹਦਾ ਪਤਾ ਲੱਗਿਆ ਵੀ ਇਹਦੇ ਦਿਮਾਗ ਦੇ ਵਿੱਚ, ਸਿਰ ਦੇ ਵਿੱਚ ਕੁਝ ਕਲੌਟ ਆ ਤੇ ਹੈ ਵੀ ਬੜੇ ਛੋਟਾ। ਤੇ ਉਹ ਕਲੌਟ ਦਾ ਡਾਕਟਰ ਕਹਿੰਦੇ ਵੀ ਇਮੀਡੀਏਟਲੀ ਔਨ the spot ਖੜੇ ਪੈਰ ਹੀ ਵੀ ਜਿਹੜੀ ਸਰਜਰੀ ਕਰਨੀ ਪਊਗੀ, ਜੇ ਨਾ ਸਰਜਰੀ ਕੀਤੀ ਤਾਂ ਵੀ ਹੋ ਸਕਦਾ ਇਹ ਹੁਣ ਥੋੜੇ ਟਾਈਮ ਤੱਕ ਪੈਰਾਲਾਈਜ਼ ਵੀ ਹੋ ਸਕਦਾ। ਤਾਂ ਉਹ ਜਿਹੜਾ ਪਰਿਵਾਰ ਸੀਗਾ ਜਿਨ੍ਹਾਂ ਨੇ ਇਹ ਰੱਖੇ ਹੋਏ ਸੀਗੇ ਡੌਗ, ਉਹ ਲੇਡੀਜ਼ ਕਹਿੰਦੀ ਕਹਿੰਦੀ ਵੀ ਮੈਂ ਇੱਕ ਮਿੰਟ ਵੀ ਨਹੀਂ ਸੋਚਿਆ, ਮਿੰਟ ਤਾਂ ਬਾਹਲਾ, ਕਹਿੰਦੀ ਮੈਂ ਇੱਕ ਸਕਿੰਟ ਵੀ ਨਹੀਂ ਸੋਚਿਆ ਵੀ ਮੇਰੀ ਇਹੀ ਡਾਕਟਰ ਨੂੰ ਸੀਗਾ ਵੀ ਹਾਂ ਇਹਨੂੰ ਵੀ ਤੁਸੀਂ ਜਲਦੀ ਤੋਂ ਪਹਿਲਾਂ ਵੀ ਇਹਦੀ ਸਰਜਰੀ ਕਰ ਦਿਓ। ਤਾਂ ਡਾਕਟਰਾਂ ਨੇ ਇਹਦੀ ਸਰਜਰੀ ਕੀਤੀ, ਸਰਜਰੀ ਤੋਂ ਵਧੀਆ ਸਕਸੈਸਫੁਲ ਰਹੀ ਤੇ ਇਹਦੇ ਸਿਰ ਦੇ ਵਿੱਚ ਵੀ ਤੁਸੀਂ ਦੇਖ ਦੇਖ ਹੀ ਰਹੇ ਹੋਵੋਗੇ ਵੀ ਜਿਵੇਂ ਨਾਲ ਨਾਲ ਵੀਡੀਓ ਚੱਲ ਰਹੀ ਹੈ, ਸਿਰ ਦੇ ਵਿੱਚ ਵੀ ਕਿਵੇਂ ਸਟਿਚ ਲੱਗੇ ਹਨਾ, ਟਾਂਕੇ ਲੱਗੇ। ਤੇ ਸਰਜਰੀ ਇਹਦੀ ਵਧੀਆ ਸਕਸੈਸਫੁਲ ਰਹੀ। ਤੇ ਉਸ ਤੋਂ ਬਾਅਦ ਚਾਰ ਹਫ਼ਤਿਆਂ ਦਾ ਡਾਕਟਰਾਂ ਨੇ ਟਾਈਮ ਦਿੱਤਾ ਸੀਗਾ ਵੀ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਇਹ ਲਗਭਗ ਜਮਾ ਸਹੀ ਹੋ ਜਾਊਗਾ। ਤੇ ਉਸੇ ਤਰ੍ਹਾਂ ਹੀ ਹੋਇਆ, ਚਾਰਾਂ ਹਫ਼ਤਿਆਂ ਦੇ ਵਿੱਚ ਵਿੱਚ ਇਹ ਡੌਗ ਪੂਰੀ ਤਰ੍ਹਾਂ ਭੱਜਣ ਨੱਠਣ, ਜਿਵੇਂ ਅੱਗੇ ਪੂਰੀ ਐਨਰਜੀ 'ਚ ਰਹਿੰਦਾ ਸੀਗਾ ਤਾਂ ਉਸੇ ਤਰ੍ਹਾਂ ਹੀ ਪੂਰੀ ਐਨਰਜੀ ਦੇ ਵਿੱਚ ਰਹਿਣ ਲੱਗ ਪਿਆ ਤੇ ਪੂਰੀ ਤਰ੍ਹਾਂ ਦੇ ਨਾਲ ਠੀਕ ਹੋ ਗਿਆ। ਤਾਂ ਹੁਣ ਆਪਾਂ ਇਹ ਗੱਲ ਕਹਿ ਦਿੰਦੇ, ਨਿੱਕੀ ਜਿਹੀ ਵੀ ਕੋਈ ਗੱਲ ਹੋ ਜਾਂਦੀ ਆਪਾਂ ਕਹਿ ਦਿੰਦੇ ਆ ਮੇਰੇ ਪਰਮਾਤਮਾ ਦਾ ਅਸੀਂ ਪਤਾ ਨਹੀਂ ਕੀ ਮਾੜਾ ਕੀਤਾ, ਸਾਡੇ ਤੇ ਇੰਨੇ ਦੁੱਖ ਆ ਗਏ। ਕਦੇ ਕੋਈ ਮਾੜਾ ਨਹੀਂ ਪਰਮਾਤਮਾ ਦਾ ਕਰ ਸਕਦਾ ਹੁੰਦਾ, ਆਪਾਂ ਹੁੰਨੇ ਕੌਣ ਆ ਪਰਮਾਤਮਾ ਦਾ ਕੋਈ ਮਾੜਾ ਕਰਨ ਵਾਲੇ। ਆਪਣੇ ਦੁੱਖ ਸੁੱਖ ਆਪਣੇ ਕਰਮਾਂ ਦੇ ਹੁੰਦੇ ਆ, ਜੋ ਬੀਜਾਂਗੇ ਉਹ ਵੱਢਣਾ ਪੈਣਾ। ਇਹ ਆਪਣਾ ਹੀ ਮਾੜਾ ਚੰਗਾ ਕਰਮ ਪਿਛਲੇ ਜਨਮਾਂ 'ਚ ਕੁਛ ਗਲਤ ਕੀਤੇ ਹੁੰਦੇ ਆ ਜਿਹੜੇ ਬੰਦੇ ਦੇ ਅੱਗੇ ਆਉਂਦੇ ਆ। ਹੁਣ ਇਹ ਗੱਲ ਵੇਖੋ ਵੀ ਇਸ ਨਿੱਕੇ ਜਿਹੇ ਡੌਗ ਨੇ, ਛੋਟੇ ਜਿਹੇ ਡੌਗ ਨੇ, ਜਿਹੜਾ ਬੇਜ਼ਬਾਨ ਆ, ਦਰਵੇਸ਼ ਆ ਜਿਹੜਾ, ਇਹਨੇ ਕੀ ਮਾੜਾ ਕੀਤਾ ਹੋਊਗਾ ਵੀ ਇਸ ਨਿੱਕੇ ਜਿਹੇ ਤੇ ਵੀ ਇੰਨੀ ਜਿਹੜੀ ਦਿੱਕਤ ਆਈ, ਇੰਨੀ ਉਹਨੂੰ ਦਰਦ ਝੱਲਣਾ ਪਿਆ। ਤੇ ਸੋ ਇੱਕ ਇਹ ਮੇਰੇ ਵੀਡੀਓ ਪਾਉਣ ਦਾ ਮਕਸਦ ਇਹ ਸੀਗਾ ਵੀ ਇੱਕ ਇਦਾਂ ਦੇ ਲੋਕ ਹੁੰਦੇ ਆ ਵੀ ਜਿਹੜੇ ਕਦੇ ਡੌਗ ਨੂੰ ਉੱਥੇ ਛੱਡਤਾ ਜਾਂ ਉਹਦੇ ਰੋੜਾ ਮਾਰਿਆ ਜਾਂ ਡੰਡਾ ਮਾਰਿਆ। ਅਰੇ ਵੀ ਇਹਨਾਂ ਬੇਜ਼ਬਾਨਾਂ ਨੇ ਬੋਲ ਕੇ ਨਹੀਂ ਦੱਸਣਾ ਹੁੰਦਾਗਾ। ਸਵਾਦ ਤਾਂ ਆਉਂਦਾ ਵੀ ਜੇ ਕੋਈ ਤੁਹਾਨੂੰ ਜਿਹੜਾ ਬੰਦਾ ਬੋਲਦਾ ਨਾ ਤੇ ਜਿਹੜਾ ਤੁਹਾਡੇ ਬਰਾਬਰ ਦਾ ਕਿਸੇ ਉਹਦੇ ਰੋੜਾ ਮਾਰੋ ਤੁਸੀਂ ਤੇ ਤੁਹਾਨੂੰ ਫੇਰ ਪਤਾ ਲੱਗੂ। ਇਹਨਾਂ ਬੇਜ਼ਬਾਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਇਹ ਕੰਮ ਨਾ ਕਰਿਆ ਕਰੋ। ਤੇ ਇਹੀ ਮੇਰੀ ਬੇਨਤੀ ਹੁੰਦੀ ਹੈ, ਇਹੀ ਮੇਰਾ ਮੇਨ ਮਕਸਦ ਹੁੰਦਾ ਵੀਡੀਓ ਪਾਉਣ ਦਾ ਵੀ ਜਿਹੜੇ ਵੀ ਲੋਕ ਇਹਨਾਂ ਬੇਜ਼ਬਾਨਾਂ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਤੰਗ ਪਰੇਸ਼ਾਨ ਕਰਦੇ ਆ ਉਹ ਇਹਨਾਂ ਨੂੰ ਨਾ ਕਰਿਆ ਕਰਨ ਤੇ ਸਗੋਂ ਇਹਨਾਂ ਬੇਜ਼ਬਾਨਾਂ ਦੀਆਂ, ਦਰਵੇਸ਼ਾਂ ਦੀਆਂ ਮਦਦ ਕਰੋ, ਜਿਹਦਾ ਕਿ ਪੁੰਨ ਤੁਹਾਨੂੰ ਮਿਲਣਾ ਹੀ ਮਿਲਣਾ। ਸੋ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ, ਪੇਜ ਨੂੰ ਫੋਲੋ ਕਰੋ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਭੈਣਾਂ ਭਰਾਵਾਂ ਦਾ।